ਮੋਹਾਲੀ ਪੁਲਿਸ ਵੱਲੋਂ ਅੰਤਰਰਾਜੀ ਵਾਹਨ ਚੋਰ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਪੰਜ આરોપીਆਂ ਨੂੰ ਗ੍ਰਿਫਤਾਰ ਕਰਨ ਉਪਰੰਤ 18 ਹਾਈ ਐਂਡ ਗੱਡੀਆਂ ਬਰਾਮਦ ਕੀਤੀਆਂ ਹਨ ਉਕਤ આરોપીਆਂ ਵੱਲੋਂ ਬਾਹਰੀ ਰਾਜਾਂ ਤੋਂ ਗੱਡੀਆਂ ਚੋਰੀ ਕਰਨ ਤੋਂ ਬਾਅਦ ਗੱਡੀਆਂ ਦੇ ਇੰਜਨ ਨੰਬਰ ਅਤੇ ਚੈਸੀ ਨੰਬਰ ਬਦਲੇ ਜਾਂਦੇ ਸਨ ਉਕਤ ਗ੍ਰਿਫਤਾਰ ਕੀਤੇ ਗਏ આરોપીਆਂ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿੱਥੇ ਅਦਾਲਤ ਵੱਲੋਂ આરોપીਆਂ ਨੂੰ 10 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਪੀਡੀ ਸੌਰਵ ਜਿੰਦਲ ਸਾਡੇ ਮਾਜੋਬ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਖੰਸ ਉਹਨਾਂ ਦੀ ਲੀਡਰਸ਼ਿਪ ਅੰਦਰ ਮੌਲੀ ਬਲਿਸ ਲਗਾਤਾਰ ਵਧੀਆ ਕੰਮ ਕਰ ਰਹੀ ਹੈ ਤੇ ਜਿਹੜੇ ਆਰਗੇਨਾਈਜ਼ਡ ਕਰਾਈਮ ਹੈ ਤੇ ਜਿਹੜਾ ਕ੍ਰਿਮੀਨਲ ਅਨਸਰਵਨ ਉਹਦੇ ਖਲਾਫ ਜਿਹੜੀ ਲਗਾਤਾਰ ਵਧੀਆ ਕਾਰਗੁਜ਼ਾਰੀ ਦਿਖਾ ਰਹੀ ਹੈ ਐਸੇ ਹੀ ਨਦੀ ਦੇ ਵਿੱਚ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜੋ ਸਾਡੀ ਸੀਆਈਏ ਟੀਮ ਵੱਲੋਂ ਇੱਕ ਇੰਟਰ ਸਟੇਟ ਜਿਹੜਾ ਕਾਰ ਚੋਰੀ ਤੇ ਕਾਰਾਂ ਵੇਚਣ ਵਾਲਾ ਜਿਹੜਾ ਹੈ ਚੋਰੀ ਕਰਕੇ ਕਾਰਾਂ ਵੇਚਣ ਵਾਲਾ گرو ਫੜਿਆ ਗਿਆ ਇਹ گرو ਦੇ ਹੁਣ ਤੱਕ ਅਸੀਂ ਜਿਹੜੇ 5 ਦੋਸ਼ੀ ਹੈ ਉਹ ਤਾਬੂ ਦਿੱਤੇ ਨੇ ਬੇਸਿਕਲੀ ਇਹਨਾਂ ਦੀ ਮੋਡਸ ਆਪਰੇਂਡਿਗ ਸੀਗੀ ਇਹ ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਕਾਰਾਂ ਚੋਰੀ ਕਰਦੇ ਸੀਗੇ ਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਇੰਜਨ ਨੰਬਰ ਚੈਸੀ ਨੰਬਰ ਹੈ ਉਹ ਟੈਂਪਰਿੰਗ ਕਰਕੇ ਚੇਂਜ ਕਰਕੇ ਉਹਨਾਂ ਦੇ ਜਿਹੜੇ ਇੰਜਨ ਚੈਸੀ ਨੰਬਰ ਜਿਹੜੀਆਂ ਕੋਈ ਐਕਸੀਡੈਂਟਲ ਗੱਡੀਆਂ ਨੇ ਜਾਂ ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਗੱਡੀਆਂ ਨੇ ਉਹਨਾਂ ਦੇ ਇੰਜਨ ਨੰਬਰ ਜੈਸੀ ਨੰਬਰ ਲਗਾ ਕੇ ਉਹਨਾਂ ਨੂੰ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਉਹਨਾਂ ਨੂੰ ਪੰਜਾਬ ਮੁਹਾਲੀ ਪੰਜਾਬ ਦੇ ਵਿੱਚ ਸੇਲ ਕਰਦੇ ਸੀ ਇਹਨਾਂ ਤੋਂ ਅਸੀਂ ਜਿਹੜੇ ਪਹਿਲਾਂ ਅਸੀਂ 18 ਤਰੀਕ ਨੂੰ ਇਹਨਾਂ ਤੇ ਮਕਦਮਾ ਦਰਜ ਕਰਕੇ 312 ਨੰਬਰ ਮਕਦਮਾ थाना ਸਿਟੀ ਖਰੜ ਦੇ ਵਿੱਚ ਜਿਹਦੇ ਵਿੱਚ ਥਿਊਰੀ ਨਾਲ ਟੈਂਪਰਿੰਗ ਫੋਰਜਰੀ ਦੇ ਸੈਕਸ਼ਨ ਲੱਗੇ ਸੀਗੇ ਇਹਦੇ ਵਿੱਚ ਪਹਿਲਾਂ ਤਿੰਨ ਵਿਅਕਤੀ ਜਿਹੜੇ ਮੇਨ ਨਦਾ ਨਿਤੇਸ਼ ਸ਼ਰਮਾ ਜਿਹੜਾ ਮੇਨ ਟਿੰਗ ਕਿਨੈਸ ਗ੍ਰੋਦਾ ਨਾਲ ਉਹਦੇ ਰਣਵੀਰ ਤੇ ਰਮਨ ਜੋ ਜਿਹੜਾ ਰਣਵੀਰ ਹੈ ਇਹ ਬੇਸਿਕਲੀ ਟੈਕਨੀਕਲੀ ਕੁਆਲੀਫਾਈਡ ਲੜਕਾ ਹੈ ਇਹਨੇ ਇੰਨੀ ਇੱਕ ਮਸ਼ੀਨ ਖਰੀਦੀ ਹੋਈ ਸੀ ਇੰਡੀਆ ਮਾਰਕ ਤੋਂ ਜਿਹੜੀ ਜਿਹਦੇ ਨਾਲ ਇਹ ਇੰਜਨ ਨੰਬਰ ਜੈਸੀ ਨੰਬਰ ਗੱਡੀਆਂ ਦੇ ਟੈਂਪਰ ਕਰਦਾ ਸੀ ਤੇ ਉਸ ਬਾਅਦ ਸਬਸੀਕੁਐਂਟ ਅਸੀਂ ਇਹਨਾਂ ਦੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਦੋ ਦੋਸ਼ੀ ਹੋਰ ਜਿਹੜੇ ਇਕ ਸਰਾਜ ਮੁਹੰਮਦ ਦੇ ਨਾਲੇ ਸ਼ਿਫ ਚਰਨ ਇਹ ਦੋਵੇਂ ਵੀ ਰੈਸਟ ਕੀਤੇ ਤੇ ਇਹਨਾਂ ਤੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਤੇ ਡੀਟੇਲ ਸਾਇੰਟਿਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਸਦੀ ਟੀਮ ਨੇ ਜਿਹੜੀਆਂ ਇਹਨਾਂ ਤੋਂ 18 ਗੱਡੀਆਂ ਜਿਹੜੀਆਂ ਰਿਕਵਰ ਕੀਤੀਆਂ ਨੇ ਇਹਦੇ ਸਾਰੀਆਂ ਹਾਈ ਐਂਡ ਲਗਦੀ ਗੱਡੀਆਂ ਨੇ ਇਹਨਾਂ ਦੇ ਵਿੱਚ ਫੋਰਚੂਨਰ Thar ਗੱਡੀ א ਬਲੈਰੋ ਵਰਨਾ ਤੇ ਜਿਹੜੀਆਂ ਹੰਡਾ ਸਿਟੀ ਵਰਗੀਆਂ ਗੱਡੀਆਂ ਟੋਟਲ 18 ਸਾਮ ਨੂੰ ਰਿਕਵਰ ਹੋਈਆਂ ਨੇ ਇਹ ਸਾਡੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਕੁਲਵਿੰਦਰ ਸਿੰਘ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਗਤਿੰਦਰ ਚੋਹਾਨ ਸਾਡੇ ਇੰਜਾਸੀ ਇਹ ਹਰਮਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਹੁਣ ਤੱਕ ਅਸੀਂ 18 ਗੱਡੀਆਂ ਰਿਕਵਰ ਕਰ ਲਈਆਂ ਸਰ ਇਹ ਗੁੰਡੋਸ਼ੀ ਕਰਦੇ ਸਨ ਕੰਟਰੀ ਕੱਤੀ ਅੱਛੇ ਵਿੱਚ ਕਿੰਨਾਂ ਵੇਚ ਰਹੇ ਸੀ ਇਹ ਪੰਜਾਬ ਦੇ ਵਿੱਚ ਅੱਗੜ ਜਿਹੜੇ ਲੋਕਾਂ ਨੂੰ ਨੌਲੇਜ ਨਹੀਂ ਸੀਗੀ ਇਹਨਾਂ ਨੇ ਤੇ ਜਿਹਨੂੰ ਫੇਕ ਡਾਕੂਮੈਂਟ ਤੇ ਫੇਕ ਰਜਿਸਟ੍ਰੇਸ਼ਨ ਨੰਬਰ ਉਹਨਾਂ ਦੇ ਫੇਕ ਇੰਜਨ ਜੈਸੀ ਨੰਬਰ ਯੂਜ਼ ਕਰਦੇ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਸੇਲ ਕੀਤੇ ਹੋਏ ਸੀ ਉਹ ਅਸੀਂ ਗੱਡੀਆਂ ਰਿਕਵਰ ਕੀਤੀਆਂ ਨੇ ਤੇ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਵੀ ਗਏ ਆ ਕਿ ਦੋ ਗੱਡੀਆਂ ਦੇ ਜਿਹੜੇ ਐਫ ਆਈ ਆਰ ਦਿੱਲੀ ਦੇ ਵਿੱਚ ਦਰਜ ਹੋਏ ਹੋਏ ਨੇ ਉਥੇ ਗੱਡੀ ਦਾ ਥਾਰ ਗੱਡੀ ਜਿਹੜੀ ਸਾਨੂੰ ਮਿਲੀ ਸੀ ਉਹ ਵੀ ਰੋਹੀ ਨਹੀਂ ਦਿੱਲੀ ਦੇ ਵਿੱਚ ਐਫ ਆਈ ਆਰ ਲਾ ਗਿਆ ਚੋਰੀ ਦਾ ਤੇ ਬਾਕੀ ਅਸੀਂ ਹੁਣ ਇਹਨਾਂ ਦੇ ਡੀਲਰਸ ਕੋਲੇ ਮੈਨੂਫੈਕਚਰਰਸ ਤੋਂ ਉਹਨਾਂ ਦੀ ਡਿਟੇਲ ਮੰਗੀ ओरिजिनल ਇੰਜਨ ਜੈਸੀ ਨੰਬਰ ਦੇ بیس ਤੇ ਓਰੀਜਨਲ ਇਹਨਾਂ ਦੇ ਉਹਨਾਂ ਨੂੰ ਦੇਖ ਕਰਾ ਸਾਰੇ ਗੱਡੀ ਕਿ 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 ਮਾਰਦੇ ਨੇ ਤੇ ਇਹਦੇ ਵਿੱਚੋਂ ਫਰਚਨਰ ਵੀ ਹੈ ਜੀ ਚਾਰ ਕ੍ਰੇਟਾ ਗੱਡੀਆਂ ਨੇ ਇੱਕ ਫਰਟੀਓ ਹੈ ਦੋ ਮਹਿੰਦਰਾ تھਾਰ ਨੇ ਇੱਕ ਸਕਵਾਰੀਓ ਇੱਕ ਮਹਿੰਦਰਾ ਐਕਸੋ ਵੀ 500 ਹੈ ਦੋ ਸਿਵਿਫਟ ਹੈ ਤੇ ਇੱਕ ਟਾਇਟਾ ਗਲੰਜ਼ਾ ਨੇ ਇੱਕ ਵਰਨਾ ਇੱਕ Honda City ਇੱਕ ਆਤ ਗਿਆ ਸਾਰੇ ਤੁਹਾਨੂੰ ਕਰਾਂਗੇ ਹਾਂਜੀ ਹਾਂ ਸਾਰੇ ਜਿਹੜੀਆਂ ਰੀਸੈਂਟਲੀ ਕੋਈ 2021 ਤੋਂ ਲੈ ਕੇ 25 ਤੱਕ ਦੇ ਮਾਡਲ ਹੈ ਤੇ ਸਾਰੀਆਂ ਜਿਹੜੀਆਂ ਵਧੀਆ ਮਾਡਲ ਜਿਹੜੀਆਂ ਲਗਜ਼ਰੀ ਕਾਰਾਂ ਸਰ ਜਿਹੜੇ ਮੋਹਦਨ ਮਨੋਦੀਪ ਸ਼ਰਮਾ ਜਿਹਨੇ ਤੋਂ ਜਿੱਦਿਆ 33 ਸਾਲ ਨੂੰ ਰੱਖਿਆ ਇਸ ਕਾਲੇ ਜਿਹੜਾ ਇੱਕ ਮਾਸਟਰਮਾਈਂਡ ਹੈ ਇਹਨੇ ਸਮੇਂ ਤੋਂ ਫਰੀ ਕੰਮ ਕਰਦੇ ਦੇਖੋ ਇਹ ਪਿਛਲੇ ਸਾਲ ਤੋਂ ਤਾਂ ਜਿਹੜੀਆਂ 18 ਗੱਡੀਆਂ ਇਹਨਾਂ ਨੇ ਪਿਛਲੇ ਸਾਲ ਤੋਂ ਚੋਰੀ ਕਰਕੇ ਸੇਲ ਕੀਤੀਆਂ ਨੇ ਬਾਕੀ ਜਿਹੜੀ ਉਸ ਤੋਂ ਪਹਿਲਾਂ ਇਹਨਾਂ ਦੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਤੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ ਤੇ ਇਹਦੇ ਵਿੱਚ ਜਿਹੜਾ ਇੱਕ ਰਣਵੀਰ ਸਿੰਘ ਨਾਮ ਦਾ ਲੜਕਾ ਹੈ ਦਸ਼ੰਡੇ ਦਾ ਰਹਿਣ ਵਾਲਾ ਇਹਦੀ ਉਮਰ 25 ਸਾਲ ਹੈ ਇਹਨੇ ਇਹ ਟੈਕਨੀਕਲੀ ਕੁਆਲੀਫਾਈਡ ਹੈ ਚੰਗਾ ਪੜਿਆ ਲਿਖਿਆ ਤੇ ਇਹਨੇ ਇੰਡੀਆ ਮਾਰਕ ਤੋਂ ਇੱਕ ਪੰਚਿੰਗ ਮਸ਼ੀਨ ਖਰੀਦੀ ਸੀਗੀ ਜਿਹੜੀ ਕਿ ਅ ਇੰਜਨ ਚੱਸੀ ਨੰਬਰ ਦੇ ਪੰਚਿੰਗ ਕਰ ਸਕਦੀ ਹੈ ਉਹ ਮਸ਼ੀਨ ਅਸੀਂ ਰਿਕਵਰ ਕੀਤੀ ਹੈ ਉਹ ਮਸ਼ੀਨ ਦੇ ਨਾਲ ਇਹ ਜਿਹੜੇ ਚੱਸੀ ਨੰਬਰ ਆਪਣਾ ਵਾਹਨ ਦੀ ਟੈਕਿੰਗ ਕਰਦਾ ਸੀ ਸਰਾਜ ਅਨਵਰ ਸਭ ਤੋਂ ਜਿਹੜਾ ਨੰਬਰ ਕਰ ਰਿਹਾ ਉਸ ਹੀ ਆ ਉਸ ਤੋਂ ਪਹਿਲਾਂ ਵੀ ਇੱਕ ਮਾਮਲਾ ਦਰਸੀ ਜਾ ਜਿਹੜਾ ਵੌਲੰਟਰੀ ਸੀ ਦੇਖੋ ਜਿਹੜਾ ਸਰਾਜ ਅਨਵਰ ਨਾਮ ਦਾ ਦੇਖਦੇ ਆ ਇਹ ਦਿੱਲੀ ਪੁਲਿਸ ਤਰਾਇਂ ਬ੍ਰਾਂਚ ਤੋਂ ਇਹ ਇਹ ਤੋਂ ਹਾਲਕਾ ਤੋਂ ਸੀ ਉਹਨਾਂ ਵੱਲੋਂ ਉਹਨਾਂ ਵੱਲੋਂ ਇਹਨਾਂ ਦਾ ਐਫ ਆਰ ਲਾਇਡ ਬੇਸਿਕਲੀ ਮੇਰੇ ਖਿਆਲ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਇਹਨਾਂ ਨੇ ਗੱਡੀਆਂ ਚੋਰੀ ਕੀਤੀਆਂ ਉਸੇ ਮਾਮਲੇ ਦੇ ਜੋ ਇਹਨਾਂ ਨੇ ਮਿਲਦਾ ਉਸਾਰੀਆਂ ਕੱਟ ਨੇ ਦੇਖਣ ਦੇ ਸੀ ਕਿ ਇਹਨਾਂ ਤੋਂ ਕੋਈ ਵਿਚੰਦ ਨਹੀਂ ਆ ਰਹੀ ਜਦੋਂ ਅਸੀਂ ਫਸ ਡੇ ਇਹਨਾਂ ਨੂੰ ਅਰੈਸਟ ਕੀਤਾ ਥਾਰ ਗੱਡੀ ਦੇ ਨਾਲ ਇੱਕ ਉਸ ਟਾਈਮ ਇਹ ਗੱਡੀ ਵੇਚਣ ਆ ਰਹੇ ਸੀ ਜਿਸ ਸਮੇਂ ਇਨਫੋਰਮੇਸ਼ਨ ਮਿਲੀ ਸੀ ਉਸ ਤੋਂ ਬਾਅਦ ਜਿਹੜੀਆਂ ਕੁਝ ਗੱਡੀਆਂ ਇਹ ਵੇਚ ਚੁੱਕੇ ਸਨ ਉਸਾ ਸੀ ਇਹਨਾਂ ਤੋਂ ਰਿਕਵਰ ਕੀਤੀਆਂ ਇਹ ਅਸੀਂ ਜਿਹੜੇ ਬੇਸਿਕਲੀ ਇਹਨਾਂ ਦੇ ਸਿਰਾਜ ਅੰਬਰ ਹੈ ਚੀਫ ਚੈਨਈ ਕਾਰ ਡਿਲਰੀ ਦੇ ਕੰਮ ਕਰਦੇ ਸੀ ਤੇ ਹੋਰ ਵਿੱਚ ਕੀ ਕੀ ਕਿੰਨਾ ਦਾ ਰੋਲ ਹੈ ਉਸੇ ਇੰਵਰਟਿਜ ਕਰਦਾ ਹੈ ਜੀ ਅਸੀਂ ਸਾਰਾ ਰਿਕਾਰਡ ਇਹਨਾਂ ਦਾ ਰਜਿਸਟ੍ਰੇਸ਼ਨ ਦਾ ਅਪਲਾਈ ਕਰਤਾ ਹੈ ਜੇ ਉਹਦੇ ਵਿੱਚ ਕੋਈ ਮਤਲਬ ਜਿਹੜਾ ਡੂ ਪ੍ਰोसीजर ਐਸਓਪੀ ਨਹੀਂ ਫੋਲੋ ਹੋਇਆ ਤਾਂ ਅਸੀਂ ਉਹਦੇ ਤੇ ਜੋ ਵੀ ਹੈ ਉਹਦੇ ਅਕੋਰਡਿੰਗਲੀ ਅਸੀਂ ਅੱਗੇ ਪ੍ਰਸੀਡ ਕਰਾਂ ਸਰ ਗੁਰਮੀ ਗੱਦੀਰ ਕਲਰ ਮੰਤਰੀ ਆਸੀ ਦੇਖੋ ਇਹਦੇ ਵਿੱਚ ਅਸੀਂ ਸਾਨੂੰ ਕੁਝ ਦੋਸ਼ੀ ਘੇਰ ਲਿਆ ਸੀ ਉਹਨਾਂ ਦੀ ਹਲ ਕਰ ਰਹੇ ਜੇ ਕੋਈ ਉਹਨਾਂ ਨੂੰ ਅਰੈਸਟ ਕਰਕੇ ਜੇ ਸਾਨੂੰ ਕੋਈ ਸ਼ੋਰ ਪਤਾ ਲੱਗਿਆ ਤਾਂ ਉਹਦੇ ਨੇ ਅੱਗੇ ਬਸੀਰ ਦਿੱਤੇ ਹੋਗਾ ਹਾਲਿਸੰਭੀ ਅਸੀਂ ਇਹ ਕੇਸ ਰਜਿਸਟਰ ਰਜਿਸਟਰ ਕੀਤਾ